ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਤੋਂ ਆਪਣਾ ਗੁਰੂ ਪੀਰੀਅਡ ਸਟਾਰਟ ਆ। ਆਪਾਂ ਦਸਾਂ ਗੁਰੂਆਂ ਦੇ ਬਾਰੇ ਵਿੱਚ ਸਾਰਾ ਕੁਝ ਕਰਾਂਗੇ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਲਾਸ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਵਿਸਾਖ ਸੁਦੀ ਸੰਮਤ ਪੰਦਰਾਂ ਸੌ ਛੱਬੀ ਬਿਕਰਮੀ ਜਾਂ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਨਨਕਾਣਾ ਸਾਹਿਬ ਵਿਖੇ ਹੋਇਆ। ਇਹ ਦੋ ਤਰੀਕਾਂ ਕਿਉਂ ਦਿੱਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਦੇਸੀ ਮਹੀਨਾ ਹੁੰਦਾ ਨਾ, ਵਿਸਾਖ ਸੁਦੀ ਬਿਕਰਮੀ ਸੰਮਤ, ਜੇ ਤਾਂ ਪੇਪਰ ਵਿੱਚ ਬਿਕਰਮੀ ਸੰਮਤ ਪੁੱਛਿਆ ਜਾਵੇ ਤਾਂ ਆਪਾਂ ਪੰਦਰਾਂ ਸੌ ਛੱਬੀ ਯਾਦ ਰੱਖਣਾ, ਤੇ ਜੇ ਈਸਵੀ ਤਰੀਕਾਂ ਦੇ ਵਿੱਚ ਪੁੱਛਿਆ ਜਾਵੇ, ਅੰਗਰੇਜ਼ੀ ਕੈਲੰਡਰ ਦੇ ਅਨੁਸਾਰ ਹੈਗਾ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ। ਕਿੱਥੇ? ਨਨਕਾਣਾ ਸਾਹਿਬ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ। ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ ਦਾ ਕੀ ਨਾਮ ਸੀ? ਗੁਰੂ ਨਾਨਕ ਦੇਵ ਜੀ ਦੀ ਮਾਤਾ ਜੀ ਦਾ ਨਾਮ ਤ੍ਰਿਪਤਾ ਦੇਵੀ ਸੀ ਤੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਦਾਸ ਜੀ। ਬੇਦੀ ਖੱਤਰੀ ਜਾਤੀ ਨਾਲ ਸੰਬੰਧ ਰੱਖਦੇ ਸੀ ਮਹਿਤਾ ਕਾਲੂ ਦਾਸ ਜੀ। ਮਹਿਤਾ ਕਾਲੂ ਦਾਸ ਜੀ ਸੀ ਜੋ ਰਾਏ ਬੁਲਾਰ ਭੱਟੀ ਦੇ ਅਧੀਨ ਪਟਵਾਰੀ ਦਾ ਕੰਮ ਕਰਦੇ ਸੀ। ਜਿਹੜਾ ਰਾਏ ਬੁਲਾਰ ਭੱਟੀ, ਇਹ ਕੌਣ ਸੀਗਾ? ਇਸ ਦਾ ਪੂਰਾ ਨਾਮ ਹੈ ਰਾਏ ਬੁਲਾਰ ਅਹਿਮਦ ਭੱਟੀ। ਇਹ ਇੱਕ ਮੁਸਲਮਾਨ ਰਾਜਪੂਤ ਸੀ ਤੇ ਗੁਰੂ ਨਾਨਕ ਦੇਵ ਜੀ ਦਾ ਚੇਲਾ ਵੀ ਸੀ। ਰਾਏ ਬੁਲਾਰ ਅਹਿਮਦ ਭੱਟੀ ਸੀ ਜਿਹੜਾ, ਉਸਨੇ ਸਾਢੇ ਅਠਾਰਾਂ ਹਜ਼ਾਰ ਏਕੜ ਜ਼ਮੀਨ ਸੀ ਜਿਹੜੀ ਗੁਰੂ ਨਾਨਕ ਦੇਵ ਜੀ ਨੂੰ ਦਾਨ ਕੀਤੀ ਸੀ। ਗੁਰੂ ਨਾਨਕ ਦੇਵ ਜੀ ਨੇ ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਸੀ? ਉਹਨਾਂ ਨੇ ਬਚਪਨ ਦੀ ਸਿੱਖਿਆ ਹਿੰਦੀ ਤੇ ਗਣਿਤ ਦੀ ਸੀ ਜੋ ਸਿੱਖਿਆ ਪੰਡਿਤ ਗੋਪਾਲ ਦਾਸ ਤੋਂ, ਤੇ ਸੰਸਕ੍ਰਿਤ ਦੀ ਸਿੱਖਿਆ ਪੰਡਿਤ ਬ੍ਰਿਜਨਾਥ ਤੋਂ ਪ੍ਰਾਪਤ ਕੀਤੀ, ਫਾਰਸੀ ਅਤੇ ਅਰਬੀ ਦੀ ਮੌਲਵੀ ਕੁਤਬਦੀਨ ਤੋਂ। ਦੁਬਾਰਾ ਫਿਰ ਰਿਪੀਟ ਕਰ ਰਹੀ ਹਾਂ, ਹਿੰਦੀ ਅਤੇ ਗਣਿਤ ਦੀ ਸਿੱਖਿਆ ਪੰਡਿਤ ਗੋਪਾਲ ਦਾਸ ਤੋਂ, ਸੰਸਕ੍ਰਿਤ ਦੀ ਸਿੱਖਿਆ ਬ੍ਰਿਜਨਾਥ ਤੋਂ, ਫਾਰਸੀ ਅਤੇ ਅਰਬੀ ਦੀ ਸਿੱਖਿਆ ਸੀ ਜੋ ਮੌਲਵੀ ਕੁਤਬਦੀਨ ਤੋਂ ਪ੍ਰਾਪਤ ਕੀਤੀ ਸੀ ਗੁਰੂ ਨਾਨਕ ਦੇਵ ਜੀ ਨੇ। ਗੁਰੂ ਨਾਨਕ ਦੇਵ ਜੀ ਦਾ ਵਿਆਹ ਬਟਾਲੇ ਦੇ ਨਿਵਾਸੀ ਸ਼੍ਰੀ ਮੂਲਚੰਦ ਖਜ਼ਾਨਚੀ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਨਾਲ ਹੋਇਆ ਸੀ। ਤੇ ਜਦੋਂ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀ ਤਾਂ ਉਹਨਾਂ ਦੀ ਉਮਰ ਕਿੰਨੀ ਸੀ? ਚੌਦਾਂ ਸਾਲ। ਤੇ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਸੀ। ਜਿਹੜੇ ਬਾਬਾ ਸ਼੍ਰੀ ਚੰਦ ਜੀ ਸੀਗੇ, ਇਹ ਉਦਾਸੀ ਮੱਤ ਦੇ ਸੀ।
ਤੇ ਗੁਰੂ ਨਾਨਕ ਦੇਵ ਜੀ ਦੀ ਭੈਣ ਬੇਬੇ ਨਾਨਕੀ ਜੀ, ਉਹਨਾਂ ਦਾ ਵਿਆਹ ਕਿਹਦੇ ਨਾਲ ਹੋਇਆ ਸੀ? ਸੁਲਤਾਨਪੁਰ ਲੋਧੀ ਦੇ ਜੈ ਰਾਮ ਜੀ ਦੇ ਨਾਲ, ਜਿਹੜਾ ਕਿ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਵਿੱਚ ਕੰਮ ਕਰਦਾ ਸੀ। ਉਸ ਤੋਂ ਬਾਅਦ ਜਨੇਊ ਦੀ ਰਸਮ। ਹਿੰਦੂ ਸਮਾਜ ਦੇ ਵਿੱਚ ਨਾ ਇੱਕ ਸਫੇਦ ਪਵਿੱਤਰ ਧਾਗਾ ਪਾਇਆ ਜਾਂਦਾ ਸੀ, ਉਸ ਨੂੰ ਕੀ ਕਿਹਾ ਜਾਂਦਾ? ਜਨੇਊ। ਪਰ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਾਉਣ ਲਈ ਕਿਹਾ ਗਿਆ, ਉਹਨਾਂ ਨੇ ਜਨੇਊ ਦੀ ਰਸਮ ਗੁਰੂ ਨਾਨਕ ਦੇਵ ਜੀ ਲਈ ਕੌਣ ਕਰ ਰਹੇ ਸੀ? ਪੁਰੋਹਿਤ ਹਰਦਿਆਲ ਜੀ। ਤਾਂ ਗੁਰੂ ਨਾਨਕ ਦੇਵ ਜੀ ਨੇ ਕੀ ਕਿਹਾ ਸੀ? ਉਹਨਾਂ ਨੂੰ ਇਨਕਾਰ ਕਰ ਦਿੱਤਾ ਸੀ, ਮਨਾ ਕਰ ਦਿੱਤਾ ਸੀ। ਉਹ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਮੈਂ ਜਨੇਊ ਨਹੀਂ ਧਾਰਨ ਕਰਨਾ। ਤਾਂ ਫਿਰ ਉਹਨਾਂ ਦੇ ਮਨਾ ਕਰਨ ਤੇ ਜਿਹੜੇ ਪੁਰੋਹਿਤ ਹਰਦਿਆਲ ਸੀਗੇ, ਉਹਨਾਂ ਨੇ ਕੀ ਕਿਹਾ ਸੀਗਾ? ਕਹਿੰਦੇ ਕਿ ਜਿਹੜਾ ਜਨੇਊ ਆ, ਇਹ ਉੱਚ ਜਾਤੀ ਦਾ ਪ੍ਰਤੀਕ ਹੁੰਦਾ, ਪਵਿੱਤਰ ਧਾਗਾ ਆ ਜਿਹੜਾ ਉਹਨਾਂ ਦੀ ਲੋਕ ਪਰਲੋਕ ਵਿੱਚ ਰੱਖਿਆ ਕਰਦਾ, ਧਰਮ ਦਾ ਪ੍ਰਤੀਕ ਹੈ। ਪਰ ਗੁਰੂ ਨਾਨਕ ਦੇਵ ਜੀ ਨੇ ਕੀ ਕਿਹਾ ਸੀ? ਕਹਿੰਦੇ ਵੀ ਜਿਹੜਾ ਧਾਗਾ ਟੁੱਟ ਸਕਦਾ ਉਹ ਕੀ ਰੱਖਿਆ ਕਰੂਗਾ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਮਨੁੱਖ ਨੂੰ ਸੰਯਮ ਤੇ ਇਮਾਨਦਾਰੀ ਦੇ ਗੁਣਾਂ ਵੱਲ ਧਿਆਨ ਦੇਣਾ ਚਾਹੀਦਾ, ਸੱਚੇ ਧਰਮ ਦੀ ਬਜਾਏ ਸੱਚਾ ਕਰਮ ਕਰਨਾ ਚਾਹੀਦਾ, ਇਹੀ ਸੱਚਾ ਧਰਮ ਹੈ। ਤਾਂ ਇਸ ਲਈ ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ ਸੀ? ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ। ਤਾਂ ਇਹ ਇਸ ਤਰ੍ਹਾਂ ਕੁਐਸਚਨ ਬਣਦਾ ਹੁੰਦਾ ਕਿ ਗੁਰੂ ਨਾਨਕ ਦੇਵ ਜੀ ਦੀ ਜਨੇਊ ਦੀ ਰਸਮ ਕਿਸ ਦੁਆਰਾ ਕੀਤੀ ਗਈ? ਪੁਰੋਹਿਤ ਹਰਦਿਆਲ ਜੀ ਦੁਆਰਾ। ਉਸ ਤੋਂ ਬਾਅਦ ਹੈ ਗਿਆਨ ਦੀ ਪ੍ਰਾਪਤੀ। ਗੁਰੂ ਨਾਨਕ ਦੇਵ ਜੀ ਨੂੰ ਵੇਈ ਨਦੀ ਵਿੱਚ ਇਸ਼ਨਾਨ ਕਰਨ ਗਏ ਸੀ ਤੇ ਤਿੰਨ ਦਿਨ ਉੱਥੇ ਹੀ ਅਲੋਪ ਹੋ ਗਏ ਸੀ। ਉਹਨਾਂ ਨੂੰ ਬਹੁਤ ਤਲਾਸ਼ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹ ਤਿੰਨ ਦਿਨਾਂ ਬਾਅਦ ਆਪਣੇ ਆਪ ਪ੍ਰਗਟ ਹੋਏ ਤੇ ਇਹਨਾਂ ਤਿੰਨ ਦਿਨਾਂ ਦੇ ਵਿੱਚ ਹੀ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਜਦੋਂ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਤਾਂ ਉਹਨਾਂ ਨੇ ਕਿਹੜੇ ਸ਼ਬਦ ਕਹੇ ਸੀ ਗੁਰੂ ਜੀ ਨੇ? ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਉਸ ਤੋਂ ਬਾਅਦ ਯਾਤਰਾਵਾਂ। ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਨੂੰ ਉਦਾਸੀਆਂ ਕਿਹਾ ਜਾਂਦਾ। ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਕੀਤੀਆਂ ਆਪਣੇ ਜੀਵਨ ਕਾਲ ਦੇ ਵਿੱਚ। ਉਹਨਾਂ ਨੇ ਭਟਕੀ ਹੋਈ ਮਨੁੱਖਤਾ ਨੂੰ ਸਹੀ ਰਾਹ ਵਿਖਾਉਣ ਲਈ ਹੈ ਜੋ ਆਪਣੀਆਂ ਯਾਤਰਾਵਾਂ ਜਾਂ ਉਦਾਸੀਆਂ ਸ਼ੁਰੂ ਕੀਤੀਆਂ ਸੀ। ਉਹਨਾਂ ਨੇ ਚੌਦਾਂ ਸੌ ਨੜਿਨਵੇਂ ਤੋਂ ਪੰਦਰਾਂ ਸੌ ਬਾਈ ਈਸਵੀ ਤੱਕ ਚਾਰਾਂ ਦਿਸ਼ਾਵਾਂ ਦੀ ਯਾਤਰਾ ਕੀਤੀ। ਪਹਿਲੀ ਉਦਾਸੀ ਸੀ ਜਿਹੜੀ, ਪਹਿਲੀ ਉਦਾਸੀ ਵਿੱਚ ਗੁਰੂ ਨਾਨਕ ਦੇਵ ਜੀ ਪੂਰਬ ਦਿਸ਼ਾ ਵੱਲ ਗਏ। ਇੱਥੇ ਉਹਨਾਂ ਨੇ ਸੈਯਦਪੁਰ, ਤਾਲੁੰਬਾ, ਕੁਰੂਕਸ਼ੇਤਰ, ਪਾਣੀਪਤ, ਹਰਿਦੁਆਰ, ਬਨਾਰਸ, ਗਿਆ, ਕਾਮਰੂਪ, ਢਾਕਾ ਤੇ ਜਗਨਨਾਥਪੁਰੀ, ਇਹਨਾਂ ਸਥਾਨਾਂ 'ਤੇ ਗਏ ਸੀ। ਜਗਨਨਾਥਪੁਰੀ ਜਾ ਕੇ ਉਹਨਾਂ ਨੇ ਆਰਤੀ ਉਚਾਰੀ। ਆਪਾਂ ਗੁਰਬਾਣੀ ਦੇ ਵਿੱਚ ਆਰਤੀ ਪੜ੍ਹਦੇ ਹਾਂ ਨਾ, ਗਗਨ ਮੈਂ ਥਾਲ, ਉਹ ਆਰਤੀ ਹੈ ਜੋ ਗੁਰੂ ਨਾਨਕ ਦੇਵ ਜੀ ਨੇ ਉਚਾਰੀ ਹੈ। ਤੇ ਪਹਿਲੀ ਉਦਾਸੀ ਦੇ ਦੌਰਾਨ ਗੁਰੂ ਨਾਨਕ ਦੇਵ ਜੀ ਸੈਦਪੁਰ ਐਮਨਾਬਾਦ ਪਹੁੰਚੇ। ਉੱਥੇ ਉਹਨਾਂ ਨੇ ਪਿੰਡ ਦੇ ਉਸ ਪਿੰਡ ਦੇ ਜ਼ਿਮੀਂਦਾਰ ਨੇ ਗੁਰੂ ਸਾਹਿਬ ਜੀ ਨੂੰ ਬ੍ਰਹਮ ਭੋਜ ਦਾ ਸੱਦਾ ਦਿੱਤਾ, ਪਰ ਗੁਰੂ ਸਾਹਿਬ ਨੇ ਕੀ ਕੀਤਾ ਸੀ? ਇਨਕਾਰ ਕਰ ਦਿੱਤਾ ਸੀ। ਇਹ ਇੱਕ ਕਹਾਣੀ ਆ ਗਰੀਬ ਤਰਖਾਣ ਭਾਈ ਲਾਲੋ ਤੇ ਮਲਿਕ ਭਾਗੋ ਦੇ ਬਾਰੇ ਵਿੱਚ। ਜਿਹੜਾ ਪਿੰਡ ਦਾ ਜ਼ਿਮੀਂਦਾਰ ਸੀ, ਇੱਕ ਮਲਿਕ ਭਾਗੋ ਨਾਮ ਦਾ ਸੀਗਾ ਵਿਅਕਤੀ, ਉਹਨੇ ਕੀ ਕੀਤਾ, ਗੁਰੂ ਸਾਹਿਬ ਨੂੰ ਨਾ ਆਪਣੇ ਘਰ ਭੋਜਨ ਲਈ ਸੱਦਾ ਦਿੱਤਾ, ਪਰ ਗੁਰੂ ਨਾਨਕ ਦੇਵ ਜੀ ਨੇ ਉਹਦੇ ਕੋਲ ਜਾਣ ਤੋਂ ਮਨਾ ਕਰਤਾ ਤੇ ਉਹ ਗਰੀਬ ਤਰਖਾਣ ਭਾਈ ਲਾਲੋ ਦੇ ਘਰ ਠਹਿਰੇ ਸੀ। ਜਦੋਂ ਇਹਦੇ ਬਾਰੇ ਮਲਿਕ ਭਾਗੋ ਨੂੰ ਪਤਾ ਲੱਗਿਆ ਤਾਂ ਉਹਨੇ ਆਪਣਾ ਭਾਰੀ ਅਪਮਾਨ ਸਮਝਿਆ। ਉਹਨਾਂ ਨੂੰ ਲੱਗਿਆ ਵੀ ਮੈਂ ਬੁਲਾਇਆ ਸੀ ਤਾਂ ਮੇਰੀ ਇਹ ਤਾਂ ਮੇਰਾ ਅਪਮਾਨ ਕਰਤਾ ਗੁਰੂ ਸਾਹਿਬ ਨੇ, ਵੀ ਮਨਾ ਕਿਉਂ ਕੀਤਾ। ਉਹਨਾਂ ਨੇ ਜਦੋਂ ਗੁਰੂ ਸਾਹਿਬ ਤੋਂ ਪੁੱਛਿਆ ਤਾਂ ਫਿਰ ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ ਸੀ, ਇੱਕ ਹੱਥ ਵਿੱਚ ਮਲਿਕ ਭਾਗੋ ਦੇ ਭੋਜ ਦੀ ਰੋਟੀ, ਦੂਸਰੇ ਹੱਥ ਵਿੱਚ ਭਾਈ ਲਾਲੋ ਦੀ ਸੁੱਕੀ ਰੋਟੀ ਲੈ ਕੇ ਜਦੋਂ ਹੱਥ ਨਾਲ ਘੁੱਟਿਆ ਤਾਂ ਜਿਹੜਾ ਮਲਿਕ ਭਾਗੋ ਦੀ ਰੋਟੀ ਸੀਗੀ ਉਹਦੇ ਵਿੱਚੋਂ ਲਹੂ ਤੇ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਨਿਕਲਿਆ ਸੀਗਾ। ਤਾਂ ਇਸ ਤਰ੍ਹਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਦੱਸਿਆ ਵੀ ਸਾਨੂੰ ਹਰਾਮ ਦੀ ਨਹੀਂ ਬਲਕਿ ਦਸਾਂ ਨੌਹਾਂ ਦੀ ਕਿਰਤ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜਾ ਮਲਿਕ ਭਾਗੋ ਸੀ ਉਹ ਇੱਕ ਬੇਈਮਾਨ ਬੰਦਾ ਸੀ ਤੇ ਜਿਹੜਾ ਭਾਈ ਲਾਲੋ ਸੀਗਾ ਉਹ ਮਿਹਨਤ ਮਜ਼ਦੂਰੀ ਹੱਕ ਦੀ ਖਾਣ ਵਾਲਾ ਸੀ, ਮਿਹਨਤ ਕਰਨ ਵਾਲਾ। ਉਸ ਤੋਂ ਬਾਅਦ ਗੁਰੂ ਜੀ ਤਾਲੁੰਬਾ ਗਏ। ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਉੱਥੇ ਸੱਜਣ ਠੱਗ ਨਾਲ ਹੋਈ। ਜਿਹੜਾ ਸੱਜਣ ਠੱਗ ਸੀਗਾ ਉਹ ਨਾਮ ਦਾ ਤਾਂ ਸੱਜਣ ਸੀ, ਪਰ ਕੰਮ ਉਸਦੇ ਠੱਗਾਂ ਵਾਲੇ ਹੀ ਸੀ। ਉਸਨੇ ਆਪਣੀ ਹਵੇਲੀ ਵਿੱਚ ਮਸਜਿਦ ਮੰਦਰ ਬਣਾ ਰੱਖੇ ਸੀ ਤਾਂ ਕਿ ਜਿਹੜਾ ਵੀ ਯਾਤਰੀ ਉਹਦੇ ਹਵੇਲੀ 'ਚ ਆਉਂਦਾ ਠਹਿਰਦਾ, ਦਿਨ ਵੇਲੇ ਤਾਂ ਉਹਨਾਂ ਦੀ ਬਹੁਤ ਸੇਵਾ ਕਰਦਾ ਸੀ, ਪਰ ਰਾਤ ਨੂੰ ਉਹ ਅਮੀਰ ਯਾਤਰੀਆਂ ਨੂੰ ਲੁੱਟਦਾ, ਉਹਨਾਂ ਦਾ ਕਤਲ ਕਰ ਦਿੰਦਾ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਖੂਹ ਵਿੱਚ ਸਿੱਟ ਦਿੰਦਾ ਸੀਗਾ। ਉਹਨੇ ਨਾ ਗੁਰੂ ਸਾਹਿਬ ਨਾਲ ਵੀ ਅਜਿਹਾ ਕਰਨ ਦੀ ਯੋਜਨਾ ਬਣਾਈ ਸੀ, ਪਰ ਰਾਤ ਨੂੰ ਜਦੋਂ ਉਹਨੇ ਗੁਰੂ ਸਾਹਿਬ ਤੋਂ ਬਾਣੀ ਬਾਣੀ ਉਚਾਰਦੇ ਸੁਣਿਆ, ਗੁਰੂ ਸਾਹਿਬ ਬਾਣੀ ਪੜ੍ਹ ਰਹੇ ਸੀ, ਤਾਂ ਉਹ ਇੰਨਾ ਕੁ ਪ੍ਰਭਾਵਿਤ ਹੋਇਆ ਕਿ ਉਹਨੇ ਆਪਣੇ ਗੁਨਾਹਾਂ ਦੀ ਮਾਫੀ ਮੰਗੀ। ਗੁਰੂ ਜੀ ਨੇ ਉਹਨੂੰ ਮਾਫ ਵੀ ਕਰ ਦਿੱਤਾ। ਫਿਰ ਉਸਨੇ ਆਪਣੇ ਉਹ ਗਲਤ ਕੰਮ ਛੱਡ ਕੇ ਸਹੀ ਰਾਹ ਚੁਣਿਆ। ਉਸਨੇ ਆਪਣੀਆਂ ਠੱਗੀਆਂ ਬੰਦ ਕਰ ਦਿੱਤੀਆਂ ਤੇ ਉਹ ਗੁਰਬਾਣੀ ਗੁਰੂ ਸਾਹਿਬ ਦੇ ਕਹੇ ਵਿਚਾਰਾਂ 'ਤੇ ਚੱਲਣ ਲੱਗ ਗਿਆ ਸੀ।
ਦੂਜੀ ਉਦਾਸੀ ਦੂਜੀ ਉਦਾਸੀ ਵੇਲੇ ਉਹ ਪੀਰ ਬੁੱਢਣ ਸ਼ਾਹ, ਗੁਰੂ ਨਾਨਕ ਦੇਵ ਜੀ ਆਪਣੀ ਦੂਜੀ ਉਦਾਸੀ ਵੇਲੇ ਪੀਰ ਬੁੱਢਣ ਸ਼ਾਹ, ਰਵਾਲਸਰ, ਜਵਾਲਾ ਜੀ, ਤਿੱਬਤ, ਸੁਮੇਰ ਪਰਬਤ, ਮਟਨ, ਹਸਨ ਅਬਦਾਲ ਦੀ ਯਾਤਰਾ ਕੀਤੀ। ਆ ਹਸਨ ਅਬਦਾਲ ਆ ਜੋ, ਇਹ ਤਾਂ ਲਗਭਗ ਸਭ ਨੂੰ ਪਤਾ ਹੀ ਹੋਣਾ। ਹਸਨ ਅਬਦਾਲ ਨਾ ਗੁਰਦੁਆਰਾ ਪੰਜਾ ਸਾਹਿਬ ਆ। ਆਪਾਂ ਨਾ ਇਹਨਾਂ ਉਦਾਸੀਆਂ ਦੇ ਮੈਂ ਤੁਹਾਨੂੰ ਸਿਰਫ ਇਹ ਨਾਮ ਹੀ ਦੱਸੇ ਆ, ਜ਼ਿਆਦਾ ਡਿਟੇਲ ਵਿੱਚ ਨਾ ਸਟੋਰੀਜ਼ ਬਹੁਤ ਜ਼ਿਆਦਾ ਬਣ ਜਾਂਦੀਆਂ ਨੇ, ਤਾਂ ਮੈਂ ਸਿਰਫ ਪਹਿਲੀ ਉਦਾਸੀ ਬਾਰੇ ਤੁਹਾਨੂੰ ਥੋੜ੍ਹਾ ਜਿਹਾ ਐਕਸਪਲੇਨ ਜ਼ਿਆਦਾ ਕਰਤਾ। ਅਤੇ ਆਹ ਦੂਸਰੀਆਂ ਉਦਾਸੀਆਂ 'ਤੇ ਗੁਰੂ ਜੀ ਕਿੱਥੇ ਕਿੱਥੇ ਗਏ ਸੀ, ਕਿਹਨੂੰ ਕਿਹਨੂੰ ਮਿਲੇ, ਇਹ ਤੁਸੀਂ ਯਾਦ ਰੱਖਿਓ, ਮੈਂ ਬਹੁਤ ਇੰਪੋਰਟੈਂਟ ਆ। ਕੁਐਸਚਨ ਪੇਪਰ 'ਚ ਕੋਈ ਵੀ ਪੁੱਛਿਆ ਜਾ ਸਕਦਾ ਕਿ ਗੁਰੂ ਨਾਨਕ ਦੇਵ ਜੀ ਆਪਣੀ ਕਿਹੜੀ ਉਦਾਸੀ ਦੌਰਾਨ ਕਿੱਥੇ ਗਏ। ਅਤੇ ਜੇ ਬਈ ਬੱਚਿਆਂ ਦੀ ਬੱਚਿਆਂ ਦੇ ਕਮੈਂਟਸ ਹੋਣਗੇ ਵੀ ਹੋਰ ਵੀ ਜ਼ਿਆਦਾ ਡਿਟੇਲ ਵਿੱਚ ਕਰਵਾਇਆ ਜਾਵੇ, ਤਾਂ ਤੁਹਾਨੂੰ ਆਪਾਂ ਹੋਰ ਵੀ ਚੰਗੀ ਤਰ੍ਹਾਂ ਡਿਟੇਲ ਵਿੱਚ ਕਰਵਾ ਦਿਆਂਗੇ। ਤੀਜੀ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਕਿੱਥੇ ਗਏ ਸੀ? ਮੱਕਾ, ਮਦੀਨਾ, ਬਗਦਾਦ, ਅਤੇ ਉਸ ਤੋਂ ਬਾਅਦ ਉਹ ਕਿੱਥੇ ਆਪਣੇ ਕਰਤਾਰਪੁਰ ਆ ਕੇ ਰਹਿਣ ਲੱਗ ਗਏ ਸੀ। ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸ਼ਹਿਰ ਵਸਾਇਆ, ਪਾਕਿਸਤਾਨ 'ਚ ਹੈ ਜਿਹੜਾ ਰਾਵੀ ਨਦੀ ਦੇ ਕੰਢੇ 'ਤੇ ਸਥਿਤ ਹੈ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਕਿਹੜੀਆਂ ਕਿਹੜੀਆਂ ਨੇ? ਇਹ ਨਾ ਸਿੱਖਿਆਵਾਂ ਮੈਂ ਇਸ ਲਈ ਤੁਹਾਨੂੰ ਇੱਕ ਵਾਰ ਪੜ੍ਹਾ ਰਹੀ ਹਾਂ ਕਿਉਂਕਿ ਨਾ ਜਿਹੜਾ ਪੇਪਰ ਇਹ ਪੰਜਾਬੀ ਦਾ ਹੁੰਦਾ ਨਾ, ਉਹਦੇ ਵਿੱਚ ਇਹ ਵਿੱਚ ਪੁੱਛਿਆ ਜਾਂਦਾ ਕਿ ਕਿਹੜੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਹੈਗੀ ਹੈ ਜਾਂ ਨਹੀਂ। ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਕਿਹੜੀਆਂ ਕਿਹੜੀਆਂ ਨੇ? ਪਰਮਾਤਮਾ ਇੱਕ ਹੈ, ਨਿਰਗੁਣ ਤੇ ਸਰਗੁਣ ਹੈ, ਪਰਮਾਤਮਾ ਸਰਵ ਸ਼ਕਤੀਮਾਨ ਅਤੇ ਸਰਵ ਵਿਆਪਕ ਹੈ, ਪਰਮਾਤਮਾ ਨਿਰੰਕਾਰ ਹੈ, ਪਰਮਾਤਮਾ ਦਿਆਲੂ ਹੈ, ਹਉਮੈ ਦਾ ਤਿਆਗ ਕਰਨਾ ਚਾਹੀਦਾ ਹੈ, ਨਾਮ ਦਾ ਜਾਪ, ਗੁਰੂ ਦਾ ਬਹੁਤ ਮਹੱਤਵ ਹੈ ਆਪਣੇ ਜੀਵਨ ਦੇ ਵਿੱਚ, ਭਰਾਤਰੀ ਭਾਵ ਵਿੱਚ ਵਿਸ਼ਵਾਸ, ਰਲ ਮਿਲ ਕੇ ਰਹਿਣਾ ਚਾਹੀਦਾ, ਸਦਾਚਾਰ ਉੱਤੇ ਜ਼ੋਰ, ਸੱਚਖੰਡ, ਜਾਤ ਪਾਤ ਦਾ ਖੰਡਨ, ਖੋਖਲੇ ਰੀਤੀ ਰਿਵਾਜ਼ਾਂ ਦਾ ਖੰਡਨ। ਇਹ ਸੀਗੀਆਂ ਆਪਣੇ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ। ਉਸ ਤੋਂ ਬਾਅਦ ਆ ਗੁਰੂ ਨਾਨਕ ਦੇਵ ਜੀ ਨੇ ਕਿਸ ਕਿਸ ਬਾਣੀ ਗੁਰਬਾਣੀ ਦੀ ਰਚਨਾ ਵੀ ਕੀਤੀ ਆ। ਗੁਰੂ ਨਾਨਕ ਦੇਵ ਜੀ ਨੇ ਨੌ ਸੌ ਚੁਹੱਤਰ ਸ਼ਲੋਕਾਂ ਦੀ ਰਚਨਾ ਕੀਤੀ ਹੈ। ਇਹ ਜਿਹੜਾ ਨੌ ਸੌ ਚੁਹੱਤਰ ਹੈ, ਇਹ ਪੰਜਾਬ ਸਕੂਲ ਐਜੂਕੇਸ਼ਨ ਬੁੱਕ 'ਤੇ ਹੈ ਅਤੇ ਨੌ ਸੌ ਛਿਹੱਤਰ ਪੰਜਾਬ ਯੂਨੀਵਰਸਿਟੀ ਗ੍ਰੈਜੂਏਸ਼ਨ ਦੀ ਬੁੱਕ 'ਤੇ ਹੈ। ਤਾਂ ਤੁਸੀਂ ਦੋਨੋਂ ਹੀ ਯਾਦ ਰੱਖਿਓ, ਨੌ ਸੌ ਚੁਹੱਤਰ ਜਾਂ ਨੌ ਸੌ ਛਿਹੱਤਰ। ਪੇਪਰ ਦੇ ਵਿੱਚ ਦੋਵੇਂ ਤਾਂ ਆ ਨਹੀਂ ਸਕਦੇ ਨਾ, ਤਾਂ ਕਰਕੇ ਕੋਈ ਵੀ ਪੁੱਛਿਆ ਜਾ ਸਕਦਾ, ਤਾਂ ਤੁਸੀਂ ਦੋਵੇਂ ਹੀ ਯਾਦ ਰੱਖਣੇ ਆ।
ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਉੱਨੀ ਰਾਗਾਂ ਵਿੱਚ ਆਪਣੀ ਬਾਣੀ ਦੀ ਰਚਨਾ ਕੀਤੀ ਆ। ਇਹ ਰਾਗ ਕਿਹੜੇ-ਕਿਹੜੇ ਆ? ਰਾਮਕਲੀ, ਗੌੜੀ, ਬਸੰਤ, ਤੁਖਾਰੀ, ਬਿਲਾਵਲ, ਧਨਾਸਰੀ, ਤਿਲੰਗ, ਸੂਹੀ, ਮਾਝ, ਸਾਰੰਗ ਤੇ ਮਲਾਰ। ਇਹ ਜਿਹੜੇ ਰਾਗਾਂ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ ਰਚਨਾ ਹੋਈ ਆ। ਜਪਜੀ ਸਾਹਿਬ ਦੀ ਰਚਨਾ ਵੀ ਗੁਰੂ ਨਾਨਕ ਦੇਵ ਜੀ ਨੇ ਹੀ ਕੀਤੀ ਹੈ। ਜਪਜੀ ਸਾਹਿਬ ਵਿੱਚ ਇੱਕ ਮੂਲ ਮੰਤਰ, ਅਠੱਤੀ ਪੌੜੀਆਂ ਤੇ ਦੋ ਸ਼ਲੋਕ ਨੇ। ਉਸ ਤੋਂ ਬਾਅਦ ਪਹਿਰੇ, ਕੁਚੱਜੀ ਸੁਚੱਜੀ, ਦੱਖਣੀ ਓਅੰਕਾਰ, ਵਾਰ ਮਾਝ, ਆਸਾ ਦੀ ਵਾਰ, ਸਿੱਧ ਗੋਸ਼ਟ ਤੇ ਵਾਰ ਮਲਹਾਰ, ਬਾਰਾਂਮਾਂਹ ਪੱਟੀ ਦੀ ਰਚਨਾ ਵੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਹੈ। ਗੁਰੂ ਨਾਨਕ ਦੇਵ ਜੀ ਨੇ ਲੋਧੀ ਹਾਕਮਾਂ ਦੇ ਸ਼ਾਸਨ ਪ੍ਰਬੰਧ ਦੀ ਕਰੜੀ ਆਲੋਚਨਾ ਕੀਤੀ। ਮਤਲਬ ਜਦੋਂ ਬਾਬਰ ਦਾ ਹਮਲਾ ਹੋਇਆ ਸੀ ਨਾ, ਤਾਂ ਉਦੋਂ ਲੋਕਾਂ ਦੇ ਕੀ ਹਾਲਾਤ ਸੀ, ਲੋਕਾਂ ਨੇ ਕਿਹੜੇ ਕਸ਼ਟ ਝੱਲੇ, ਤਾਂ ਉਸ ਦਾ ਵਰਣਨ ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਬਰ ਬਾਣੀ ਦੇ ਵਿੱਚ ਕੀਤਾ ਕਿ ਬਾਬਰ ਨੇ ਕਿਸ ਤਰ੍ਹਾਂ ਲੋਕਾਂ ਨੂੰ ਬਹੁਤ ਦੁਖੀ ਕੀਤਾ ਸੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਸਮਕਾਲੀ ਕੌਣ-ਕੌਣ ਸੀਗੇ? ਸਿਕੰਦਰ ਲੋਧੀ, ਇਬਰਾਹਿਮ ਲੋਧੀ, ਬਾਬਰ ਤੇ ਸ਼ੇਰ ਸ਼ਾਹ ਸੂਰੀ, ਇਹ ਸੀ ਜਿਹੜੇ ਸਮਕਾਲੀ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ ਅਠਾਰਾਂ ਸਾਲ ਸੀ ਜਿਹੜੇ ਕਰਤਾਰਪੁਰ ਵਿੱਚ ਬਤੀਤ ਕੀਤੇ। ਉਹਨਾਂ ਨੇ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਭਾਈ ਲਹਿਣਾ ਜੀ ਨੂੰ ਆਪਣਾ ਉੱਤਰਾਧਿਕਾਰੀ ਬਣਾ ਦਿੱਤਾ ਸੀ। ਭਾਈ ਲਹਿਣਾ ਜੀ ਕੌਣ ਸੀ? ਆਪਣੇ ਦੂਜੇ ਗੁਰੂ ਅੰਗਦ ਦੇਵ ਜੀ। ਗੁਰੂ ਨਾਨਕ ਦੇਵ ਜੀ ਨੇ ਹੀ ਉਹਨਾਂ ਦਾ ਨਾਮ ਅੰਗਦ ਰੱਖਿਆ ਸੀ, ਕਿਉਂਕਿ ਉਹ ਉਹਨਾਂ ਨੂੰ ਆਪਣਾ ਅੰਗ ਹੀ ਸਮਝਦੇ ਸੀ। ਇਹਦੇ ਵਿੱਚ ਨਾ ਡਿਟੇਲ ਬਾਰੇ ਤੁਹਾਨੂੰ ਆਪਾਂ ਨੈਕਸਟ ਕਲਾਸ ਦੇ ਵਿੱਚ ਕਰਵਾਵਾਂਗੇ। ਤੇ ਇਹ ਸੀ ਆਪਣੀ ਅੱਜ ਦੀ ਕਲਾਸ। ਮਿਲਦੇ ਹਾਂ ਆਪਾਂ ਆਪਣੀ ਨੈਕਸਟ ਕਲਾਸ ਦੇ ਵਿੱਚ। ਕਲਾਸ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।